ਗਏ ਉਸ ਵਰਲਡ ਲੈਵਲ 'ਤੇ ਅਸੀਂ ਸਾਰਾ ਕੁਝ ਔਰਗਨਾਈਜ਼ ਕੀਤਾ, ਕੈਨੇਡਾ ਤੋਂ, ਅਮੈਰੀਕਾ ਤੋਂ ਲੋਕੀ ਸਾਡੇ ਨਾਲ ਜੁੜੇ।
ਦਾ ਆਨਲਾਈਨ ਇੱਕ ਕਰਨਾ ਬਹੁਤ ਵੱਡਾ ਇੱਕ ਟਾਸਕ ਸੀਗਾ।
ਫੇਸਬੁੱਕ 'ਤੇ ਉਸ ਟਾਈਮ 'ਤੇ ਸਾਡਾ 6-7 ਘੰਟੇ ਸਾਡਾ ਲਾਈਵ ਚੱਲਿਆ, that was a world record. Confident ਹੋ ਜਾਂਦਾ, ਇੰਨੀਆਂ ਕੁ ਰਿਹਾਸਲ ਅਸੀਂ ਕਰਵਾਉਂਦੇ ਹਾਂ, ਇੰਨਾ ਕੁ ਟੈਲੈਂਟ ਉਹਨਾਂ ਨੂੰ ਕਰ ਦਈਦਾ ਉਹਨਾਂ 'ਚ ਬੂਸਟ ਕਿ ਉਹ ਅੱਗੇ ਜਾ ਕੇ ਕਿਸੇ ਵੀ ਪਲੈਟਫਾਰਮ 'ਤੇ ਆਪਣੇ ਆਪ ਨੂੰ ਸਟੈਂਡ ਕਰ ਸਕਦੇ ਨੇ, ਫੇਸ ਕਰ ਸਕਦੇ ਨੇ।
ਅਸੀਂ ਸਾਰਿਆਂ ਨੂੰ ਮੇਨ ਇਹ ਗੱਲ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਕਿ ਹੁਣ ਅਸੀਂ ਸਾਡੇ ਕੋਲ ਆਪ ਵੀ ਅਸੀਂ ਡਿਜ਼ਾਈਨ ਕਰਦੇ ਹਾਂ, ਆਲਸੋ ਫੈਸ਼ਨ ਡਿਜ਼ਾਈਨਿੰਗ, ਪਰ ਨਾਲ ਅਸੀਂ ਆਪਣਾ ਕੋਈ ਵੀ ਡਿਜ਼ਾਈਨ ਨਹੀਂ ਇੱਥੇ ਸ਼ੋਕੇਸ ਕਰ ਰਹੇ।
ਲਾਸਟ ਈਅਰ ਦੀ ਸੀਗੀ ਹਰਜੋਤ, ਉਹਨੇ ਹਰਭਜਨ ਮਾਨ ਜੀ ਨਾਲ ਉਹਨਾਂ ਨੇ ਗਾਣੇ ਦੀ ਸ਼ੂਟਿੰਗ ਕੀਤੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਪੰਜਾਬ ਟੀਵੀ ਤੇ। ਦੋਸਤੋ, ਵੱਖ-ਵੱਖ ਥਾਵਾਂ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਵੇਖਦੇ ਹਾਂ ਕਿ ਕਿਵੇਂ ਕਵਰੇਜ ਕਰੀਏ ਪੰਜਾਬ ਦੇ ਰੰਗਾਂ ਦੀ। ਅਤੇ ਕੁਛ ਰੰਗ ਇੱਦਾਂ ਦੇ ਹੁੰਦੇ ਨੇ ਜਿਹਦੇ 'ਚ ਪਰਿਵਾਰ ਸਾਰਾ ਸਮੇਤ ਬੱਚਿਆਂ ਦੇ ਅਤੇ ਬਜ਼ੁਰਗਾਂ ਦੇ ਪਹੁੰਚਦਾ, ਅਤੇ ਇੱਕ ਰੰਗ ਵੱਖਰਾ ਸਾਨੂੰ ਵੇਖਣ ਨੂੰ ਮਿਲ ਰਿਹਾ ਸਾਵਨ ਕੁਈਨਜ਼ ਦਾ, ਜਿਹੜਾ ਪੰਜਵਾਂ ਸਾਲ ਸਫਲਤਾਪੂਰਵਕ ਬਹੁਤ ਖੂਬਸੂਰਤੀ ਤਰੀਕੇ ਨਾਲ HM designer Randhawa sister ਜਿਹੜੀਆਂ ਨਿਭਾ ਰਹੀਆਂ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਉਹਨਾਂ ਕੋਲ ਪਹੁੰਚੇ ਹਾਂ ਕਿੱਥੇ? ਦੀ ਗ੍ਰੈਂਡਸ ਆਫ ਔਨ ਕੈਥੀਸ ਵੰਟਰਨਾ ਸਾਊਥ ਦੇ ਵਿੱਚ। ਕਾਫੀ ਤਿਆਰੀਆਂ ਚੱਲ ਰਹੀਆਂ, ਰਿਹਰਸਲਾਂ ਚੱਲ ਰਹੀਆਂ, ਬਹੁਤ ਮੁਕੰਮਲ ਕਰ ਲਏ ਨੇ, ਪੜਾਅ ਲੰਘ ਚੁੱਕੇ ਨੇ, ਹਾਈਲਾਈਟਸ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਊਗਾ। ਅਤੇ ਫਾਈਨਲ 8 ਸਤੰਬਰ ਨੂੰ ਜਿਹੜਾ ਹੋਣ ਜਾ ਰਿਹਾ ਦੀ ਗ੍ਰੈਂਡ ਔਨ ਕੈਥੀਸ ਵੰਟਰਨਾ ਸਾਊਥ ਦੇ ਵਿੱਚ। ਤਾਂ ਪਹਿਲਾਂ ਸਵਾਗਤ ਕਰਦੇ ਹਾਂ HM designer ਤੋਂ ਰੰਧਾਵਾ ਸਿਸਟਰ ਦਾ, ਮਨਦੀਪ ਅਤੇ ਹਰਜੋਤ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome. ਇੱਕ ਨਾ ਤੁਹਾਡੀ ਗੱਲਬਾਤਾਂ ਤੋਂ ਹੀ ਮੈਨੂੰ ਇੱਕ ਚੀਜ਼ ਸੁਣਨ ਨੂੰ ਮਿਲੀ ਆ, ਕਿਤੇ ਨਾ ਕਿਤੇ ਤੁਸੀਂ ਬੋਲਿਆ ਹੋਊਗਾ ਕਿ ਪੰਜਾਬ ਦੇ ਵਿੱਚ ਤੁਸੀਂ ਵੇਖਿਆ ਹੋਣਾ ਕਿਤੇ ਮਿਸ ਪੰਜਾਬਣ ਹੁੰਦੇ ਆ, ਅੱਡ ਅੱਡ ਤਰ੍ਹਾਂ ਦੇ ਸਿੰਗਿੰਗ ਮੁਕਾਬਲੇ ਹੁੰਦੇ ਆ, ਟੈਲੈਂਟ ਦੇ, ਹੁਸਨ ਦੇ, ਇੱਕ ਲਿਆਕਤ ਦੇ, ਇੱਕ ਕੁੜੀਆਂ ਦੀ ਸਮਝ ਦੇ, ਜੇ ਆਪਾਂ ਕਹਿੰਦੇ ਹਾਂ ਕਿ ਵੀ ਵਾਕਈ ਪੰਜਾਬਣ। ਅਤੇ saawan queen ਇੱਕ ਵੱਖਰਾ ਟੋਪਿਕ ਚੱਕਿਆ ਜਿਹੜਾ ਤੁਸੀਂ, ਉਹ ਸ਼ੁਰੂਆਤ ਉਹਦੀ ਹੋਈ ਪੰਜਾਬ ਤੋਂ। ਜੇ ਆਪਾਂ ਉਹਦੀ ਹਿਸਟਰੀ ਵੇਖੀਏ ਕਿ ਉੱਥੋਂ ਲੈ ਕੇ ਤੁਸੀਂ ਇੱਥੇ ਸਟਾਰਟ ਕੀਤਾ ਵਰਚੁਅਲ ਤੋਂ, ਅਤੇ ਫਿਰ ਅੱਜ ਐਡਾ ਵੱਡਾ ਵਧੀਆ ਜਿਹੜਾ ਰੈਂਪ ਤੁਸੀਂ ਪ੍ਰੋਵਾਈਡ ਕੀਤਾ, ਅਤੇ ਇਹਦੇ ਬਾਰੇ ਆਪਾਂ ਇੰਟਰੋ ਦਈਏ ਕਿ ਇਹਦੀ ਸਟਾਰਟਿੰਗ ਅਤੇ ਹੁਣ ਤੱਕ ਪਹੁੰਚਣ ਦਾ ਤੁਹਾਡਾ ਸਫ਼ਰ।
ਇਹਦਾ ਮੈਨੂੰ ਲੱਗਦਾ ਕਿ ਹਰਜੋਤ ਇਹਦੇ ਨਾਲ ਇਸ ਸਵਾਲ ਦੇ ਨਾਲ ਜ਼ਿਆਦਾ ਵਧੀਆ ਨਿਆਂ ਕਰੂਗੀ ਤੇ ਮੈਂ ਚਾਹੂੰਗੀ ਕਿ ਹਰਜੋਤ ਇਸ ਬਾਰੇ ਕੁਝ ਬੋਲਣ।
ਹਮੇਸ਼ਾ ਕ੍ਰੈਡਿਟ ਦੇਣਾ ਕਿਸੇ ਨੂੰ, ਹੈ ਨਾ?
ਹਾਂਜੀ।
ਨਹੀਂ ਠੀਕ ਆ, ਵੱਡਿਆਂ ਨੂੰ।
ਨਹੀਂ, thank you, ਇਹਨੇ ਮੈਨੂੰ ਕ੍ਰੈਡਿਟ ਦਿੱਤਾ, ਪਰ ਬੋਲਣ ਦੇ ਵਿੱਚ ਮੈਂ ਹਮੇਸ਼ਾ ਇਹਨੂੰ ਹੀ ਕ੍ਰੈਡਿਟ ਦਿੰਦੀ ਹਾਂ। ਹਾਂਜੀ, ਇਹ ਅਸੀਂ ਸਫ਼ਰ ਜਿਹੜਾ ਸੀਗਾ saawan queen ਦਾ, ਇਹ ਸ਼ੁਰੂ ਕੀਤਾ ਸੀਗਾ ਅਸੀਂ 2005 ਦੇ ਵਿੱਚ, ਅਤੇ ਇਹ ਅਸੀਂ ਸਭ ਤੋਂ ਪਹਿਲਾਂ ਜਲੰਧਰ ਦੇ ਵਿੱਚ ਕਰਵਾਇਆ ਸੀਗਾ Miss and Mrs Saawan Queen, Gymkhana Club. ਅਤੇ ਬਹੁਤ ਉਦੋਂ ਵੀ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ ਸੀਗਾ, ਬੜਾ ਵਧੀਆ ਲੋਕਾਂ ਨੇ ਸਾਨੂੰ ਹੰਗਾਰਾ ਦਿੱਤਾ। ਅਤੇ ਉਸ ਤੋਂ ਬਾਅਦ ਫਿਰ ਇੱਥੇ ਆਪਾਂ ਨਾ Australia ਆ ਗਏ। Australia ਤੋਂ ਬਾਅਦ ਅਸੀਂ ਬਿਲਕੁਲ ਇਹਦੇ ਬਾਰੇ ਕੁਛ ਨਹੀਂ ਸੋਚਿਆ ਅਤੇ ਜਦੋਂ ਕਰੋਨਾ ਦਾ ਟਾਈਮ ਆਇਆ, ਉਦੋਂ ਹੈ ਨਾ ਇੱਕ ਵਾਰ ਫਿਰ ਸਾਡੇ ਮਨ 'ਚ ਸਾਰੀ ਚੁੱਪ ਨੂੰ ਜਗਾਉਣ ਦਾ ਟਾਈਮ ਆਇਆ ਅਤੇ ਇੱਕ ਔਨਲਾਈਨ ਜਿਹੜਾ ਬੂਟਾ ਲਾਇਆ ਸੀਗਾ, ਅੱਜ ਅਸੀਂ ਉਹਨੂੰ ਇਸ ਔਨਲਾਈਨ ਬੂਟੇ ਨੂੰ ਅੱਜ ਇੱਥੋਂ ਤੱਕ ਲੈ ਕੇ ਆਏ ਹਾਂ, Season 5 ਦੇ ਵਿੱਚ ਪਹੁੰਚੇ ਹਾਂ। ਅਤੇ ਬਾਕੀ ਹੁਣ ਇਸ ਤੋਂ ਜ਼ਿਆਦਾ ਹੁਣ ਜਿਹੜਾ ਅੱਗੋਂ ਮਨਦੀਪ ਦੱਸੇ।
ਹਾਂਜੀ, ਜਦੋਂ ਕੋਵਿਡ ਦਾ ਟਾਈਮ ਸੀਗਾ ਅਤੇ ਉਦੋਂ ਜਦੋਂ ਸਾਰੀ ਜਿਹੜੀ ਦੁਨੀਆ ਸੀਗੀ ਉਹ 5 ਕਿਲੋਮੀਟਰ ਦੇ ਹੈ ਨਾ ਰਿਸਟ੍ਰਿਕਸ਼ਨ ਏਰੀਏ 'ਚ ਆ ਗਈ ਸੀਗੀ ਵੀ ਆਪਾਂ ਕਿਸੇ ਦੇ ਨਾਲ ਵਿਜ਼ਿਟ ਨਹੀਂ ਕਰ ਸਕਦੇ। ਲੋਕਾਂ ਦੇ ਵਿੱਚ ਇੱਕ ਨਿਰਾਸ਼ਾ ਸੀਗੀ, ਉਹਨਾਂ ਨੂੰ ਸੂਟ ਪਹਿਨਣ ਦਾ, ਤਿਆਰ ਹੋਣ ਦਾ ਮੌਕਾ ਨਹੀਂ ਸੀ ਮਿਲ ਰਿਹਾ। ਅਤੇ ਉਸ ਟਾਈਮ 'ਤੇ ਜ਼ਿੰਦਗੀ ਜਿਹੜੀ ਸੀਗੀ ਕਮਰੇ 'ਚ ਚਾਰ ਦੀਵਾਰੀ 'ਚ ਸਿਮਟ ਕੇ ਰਹਿ ਗਈ ਸੀਗੀ। ਅਸੀਂ ਸਬਜ਼ੀਆਂ ਵੀ ਲੈ ਕੇ ਆਉਂਦੇ ਸੀ ਅਤੇ ਧੋ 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 ਕੇ ਖਾਂਦੇ ਸੀਗੇ।
ਉਸ
ਬਿਲਕੁਲ ਦਰਾਜ
ਬਿਲਕੁਲ, ਹਾਂਜੀ।
ਟਾਈਮ 'ਤੇ।
ਅਤੇ ਉਸ ਟਾਈਮ 'ਤੇ ਸੀਗਾ ਕਿ ਇੱਕ ਨਿਰਾਸ਼ਾ ਛਾਈ ਹੋਈ ਸੀਗੀ ਅਤੇ ਇੱਕ ਨਵੀਂ ਰੋਸ਼ਨੀ ਦੀ ਕਿਰਨ, ਜਿੱਦਾਂ ਹਰਜੋਤ ਨੇ ਕਿਹਾ ਕਿ ਇੱਕ saawan queen ਜਿੱਦਾਂ ਦਾ ਪਿਛੋਕੜ ਸੀਗਾ, ਅਸੀਂ ਜਲੰਧਰ 'ਚ ਕਰਵਾਉਂਦੇ ਸੀਗੇ ਅਤੇ ਭੈਣ ਨੇ ਡਿਸਕਸ ਕੀਤਾ ਕਿ ਆਪਾਂ ਕੁਛ ਇੱਦਾਂ ਦਾ ਕਰੀਏ ਕਿ ਔਨਲਾਈਨ ਆਪਾਂ ਕਰੀਏ ਇਹਨੂੰ। ਅਤੇ ਫਿਰ ਉਸ ਟਾਈਮ 'ਤੇ ਅਸੀਂ ਕੀਰਤ ਡਿਜ਼ਾਇਨ ਨੂੰ, ਅਸੀਂ ਜਿਹੜਾ ਫਸਟ ਸੀਜ਼ਨ ਸੀਗਾ ਆਪਾਂ ਕੀਰਤ ਡਿਜ਼ਾਇਨ ਦੇ ਨਾਲ ਕੀਤਾ ਹੈ ਨਾ, ਜਿਹਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਸਾਨੂੰ। ਅਤੇ ਫਿਰ ਨੈਕਸਟ ਈਅਰ ਅਸੀਂ ਜਦੋਂ ਗਏ ਉਸ ਵਰਲਡ ਲੈਵਲ 'ਤੇ ਅਸੀਂ ਸਾਰਾ ਕੁਛ ਔਰਗਨਾਈਜ਼ ਕੀਤਾ, ਕੈਨੇਡਾ ਤੋਂ, ਅਮੈਰੀਕਾ ਤੋਂ ਲੋਕ ਸਾਡੇ ਨਾਲ ਜੁੜੇ ਕੰਟੈਸਟੈਂਟ, ਅਤੇ ਜਿਹੜੇ ਜੱਜਸ ਵੀ ਸੀਗੇ ਉਹ ਵੀ ਇੰਟਰਨੈਸ਼ਨਲੀ ਸਾਡੇ ਨਾਲ ਜੁੜੇ। ਅਤੇ ਫੇਸਬੁੱਕ 'ਤੇ ਉਸ ਟਾਈਮ 'ਤੇ ਸਾਡਾ 6-7 ਘੰਟੇ ਸਾਡਾ ਲਾਈਵ ਚੱਲਿਆ, that was a world record ਹੈ ਨਾ, ਕਿ ਇੰਨਾ ਲੌਂਗ ਚੱਲਦਾ ਨਹੀਂ ਹੁੰਦਾ।
ਕੀ ਬਾਤ।
ਅਤੇ ਬਹੁਤ ਵਧੀਆ ਉਸ ਟਾਈਮ 'ਤੇ ਸਾਨੂੰ ਹੁੰਗਾਰਾ ਮਿਲਿਆ ਅਤੇ ਚੱਲਦੇ ਚੱਲਦੇ ਸਫ਼ਰ ਹੁਣ ਅਸੀਂ ਪੰਜਵੇਂ ਸੀਜ਼ਨ 'ਚ ਪਹੁੰਚ ਚੁੱਕੇ ਹਾਂ। ਅਤੇ
ਹਾਂ, ਇੱਕ ਮੈਂ ਉਦੋਂ ਬਾਰੇ ਗੱਲ ਕਹਿਣਾ ਚਾਹੁੰਦੀ ਕਿ ਉਸ ਟਾਈਮ ਦੇ ਵਿੱਚ ਹੈ ਨਾ ਕਿ ਜਿਹੜਾ ਔਨਲਾਈਨ ਇੱਕ ਕਰਨਾ ਬਹੁਤ ਵੱਡਾ ਇੱਕ ਟਾਸਕ ਸੀਗਾ, ਅਤੇ ਉਹਦੇ ਵਿੱਚ ਮੈਂ ਹੈ ਨਾ ਮਨਦੀਪ ਭੁੱਲ ਗਈ ਇੱਕ ਨਾਂ ਲੈਣਾ ਵਿਕਰਮ ਸੇਖੋਂ ਭਾਜੀ ਦਾ, ਕਿ ਉਹਨਾਂ ਨੇ ਸਾਡਾ ਔਨਲਾਈਨ ਹੈ ਨਾ VOTING ਸੀਗੀ, ਜੱਜਿਸ ਜਿਹੜੇ ਇੰਡੀਆ 'ਤੇ ਬੈਠੇ ਸੀਗੇ, ਕੁਛ ਇੰਗਲੈਂਡ ਬੈਠੇ ਸੀਗੇ, ਜਿਹੜਾ ਵਰਡ ਅਸੀਂ ਕੀਤਾ ਉਹਦੇ ਵਿੱਚ ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਇੱਕ ਔਨਲਾਈਨ VOTING ਕਰਨੀ, ਸਾਰਾ ਕੁਝ, ਸਾਰਿਆਂ ਨੂੰ ਇੱਕ ਮੰਚ 'ਤੇ ਇਕੱਠਾ ਕਰਕੇ, ਅਤੇ ਉਸ ਟਾਈਮ 'ਤੇ ਉਹਨਾਂ ਦਾ ਵੀ ਮੈਂ ਦਿਲੋਂ ਹੈ ਨਾ ਧੰਨਵਾਦ ਕਰਦੀ ਕਿ ਉਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ।
ਹਾਂਜੀ, ਉਸ ਟਾਈਮ 'ਤੇ ਪੰਜਾਬ ਟੀਵੀ ਸਾਡੇ ਕੰਟੈਕਟ ਵਿੱਚ ਨਹੀਂ ਸੀਗੇ ਅਤੇ ਉਦੋਂ ਜੇ ਹੁੰਦੇ ਤਾਂ ਡੈਫੀਨੇਟਲੀ ਇਹ ਵੀ ਸਾਡੇ ਮੀਡੀਆ ਪਾਰਟਨਰ ਬਣਦੇ ਅਤੇ ਬੜੀ ਖੁਸ਼ੀ ਵਾਲੀ ਗੱਲ ਸੀਗੀ।
ਨਹੀਂ ਸੀ।
ਹਾਂਜੀ, ਪਰ ਸਮੇਂ ਦੇ ਨਾਲ ਦੇਖੋ ਪੰਜਵੇਂ ਸੀਜ਼ਨ ਦੇ ਵਿੱਚ ਅੱਜ ਸਾਡੇ ਨਾਲ ਵੱਖ-ਵੱਖ ਅਦਾਰੇ ਜੁੜੇ ਆ ਮੀਡੀਆ ਦੇ, ਪਰ ਪੰਜਾਬ ਟੀਵੀ ਆਪਣਾ ਫਰਜ਼ ਨਿਭਾ ਰਹੇ ਨੇ। ਬਹੁਤ ਦਿਲੋਂ ਧੰਨਵਾਦ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਅੱਜ ਸੈਮੀਫਾਈਨਲ ਰਿਹਰਸਲ ਦੇ ਵਿੱਚ ਪਹੁੰਚੇ ਨੇ। Thank you Punjab TV the sorry team the.
Thank you ਭਾਜੀ।
ਹਾਂਜੀ।
Thank you, thank you ਜੀ। ਜੋ ਕੁਛ ਚੰਗਾ ਕਰ ਰਿਹਾ ਹੁੰਦਾ ਉੱਥੇ ਜੇ ਮੀਡੀਆ ਨਹੀਂ ਜਾਊਗਾ ਤਾਂ ਉਹਦੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਵੀ ਉਹਦੀ ਮਿਹਨਤ ਦੀ ਆਪਾਂ ਸ਼ਾਬਾਸ਼ੀ ਆਡੀਅੰਸ ਤੋਂ ਕਿਵੇਂ ਲਵਾਂਗੇ?
ਕ੍ਰੈਡਿਟ। ਹਾਂਜੀ।
ਜੇ ਆਪਾਂ ਉਹ ਰੰਗ ਦਿਖਾਵਾਂਗੇ ਜਿਹਦੇ ਪਿੱਛੇ ਤੁਹਾਡੀ ਮਿਹਨਤ ਹੁੰਦੀ ਆ, ਤਾਂ ਸਾਡਾ ਵੀ ਕਿਤੇ ਨਾ ਕਿਤੇ ਪਲੇਟਫਾਰਮ ਦਾ ਜਿਹੜਾ ਰਿਸਪੋਂਸੀਬਿਲਟੀ ਹੋਣ ਦਾ, ਇੱਕ ਫਰਜ਼ ਨਿਭਾਉਣ ਦਾ, ਉਹ ਇੱਕ ਨਾ ਇੱਕ ਮੁਕਾਮ 'ਤੇ ਪਹੁੰਚਦੇ ਹਾਂ। ਪਰ ਦੇਖ ਰਹੇ ਹਾਂ ਅੰਦਰ ਕੁੜੀਆਂ ਵੱਖ-ਵੱਖ ਤਰੀਕੇ ਨਾਲ ਵੱਖ-ਵੱਖ ਰਾਊਂਡਸ ਹੋ ਰਹੇ ਆ, ਸਾਰਾ ਕੁਛ ਆ।
ਕਿਹੜੇ ਲੈਵਲ 'ਤੇ ਚੱਲ ਰਿਹਾ Australia ਤੋਂ, ਜਿਵੇਂ ਅੱਡ ਅੱਡ ਕਹਿ ਦਿੰਦੇ ਆਪਾਂ ਸਟੇਟਸ ਤੋਂ, ਜਾਂ ਕੀ ਕ੍ਰਾਈਟੀਰੀਆ ਕੀ ਹੈ ਤੁਹਾਡਾ ਜਿੱਥੋਂ ਉਹਨਾਂ ਨੂੰ ਸਿਲੈਕਟ ਕੀਤਾ, ਇਸ ਲੈਵਲ 'ਤੇ ਪਹੁੰਚੀਆਂ ਕਿ ਉਹ ਜਿਹੜੀਆਂ ਹੁਣ ਇਸ ਟਾਈਮ 'ਤੇ ਉੱਤੇ ਸੈਮੀ ਫਾਈਨਲ ਦੀ ਰੈਸਲ 'ਤੇ ਪਹੁੰਚੀਆਂ, ਉਹਨਾਂ ਦਾ ਕ੍ਰਾਈਟੀਰੀਆ ਜਾਂ ਆਪਾਂ ਕਹਿ ਦਈਏ ਕਿ ਵੀ ਉਹਨਾਂ ਨੂੰ ਸਿਲੈਕਸ਼ਨ ਦਾ ਜਾਂ ਜੱਜਸ ਦਾ, ਉਹ ਆਪਾਂ ਰਾਊਂਡ ਨੂੰ ਸਿਲੈਕਟ ਕਰਨ ਦਾ ਕੀ ਕ੍ਰਾਈਟੀਰੀਆ?
ਜਿਹੜਾ ਰਾਊਂਡਸ ਦਾ ਹੈਗਾ ਆ, ਉਸ ਵਾਰੀ ਇਸ ਦਾ ਅਸੀਂ ਇੱਕ ਥੋੜ੍ਹਾ ਜਿਹਾ ਇੱਕ ਹੋਰ ਰਾਊਂਡ ਅਸੀਂ ਕੀਤਾ ਹੈ ਤਾਂ ਕਿ ਜਿਹੜਾ ਟੈਲੈਂਟ ਆ ਲੋਕਾਂ ਦੇ ਵਿੱਚ, ਜਿਹੜਾ ਕੁੜੀਆਂ ਦੇ ਵਿੱਚ ਭਰਿਆ, ਉਹ ਬਾਹਰ ਨਿਕਲ ਕੇ ਆਏ। ਉਹਦੇ ਵਿੱਚ ਅਸੀਂ ਇਹ ਸੀ ਕਿ ਪਹਿਲਾਂ ਅਸੀਂ 4 ਰਾਊਂਡ ਰੱਖਦੇ ਸੀਗੇ। ਉਹਦੇ ਵਿੱਚ ਹੁੰਦਾ ਸੀਗਾ ਕਿ ਸਭ ਤੋਂ ਪਹਿਲਾਂ ਇੱਕ ਇੰਟਰੋਡਕਸ਼ਨ ਰਾਊਂਡ ਹੁੰਦਾ ਸੀਗਾ, ਸੈਕਿੰਡ ਟੈਲੈਂਟ ਰਾਊਂਡ ਹੁੰਦਾ ਸੀਗਾ, third round that is theme round, ਜਿਹੜਾ ਕਿ ਅਸੀਂ ਹਰ ਵਾਰੀ ਦਿੰਦੇ ਹਾਂ। ਲਾਸਟ ਈਅਰ ਉਮਰਾਵ ਜਾਨ ਦਾ ਸੀਗਾ, ਇਸ ਵਾਰ ਅਸੀਂ ਥੋੜ੍ਹਾ ਜਿਹਾ ਡਿਫਰੈਂਸ ਅਸੀਂ ਰਿਵੀਲ ਨਹੀਂ ਕਰਨਾ ਅਜੇ, ਤੁਸੀਂ ਆਓਗੇ ਤਾਂ ਕਿ ਐਕਸਾਈਟਮੈਂਟ ਬਣੀ। It's very different theme ਅਸੀਂ ਲੈ ਕੇ ਆ ਰਹੇ ਹਾਂ। ਉਹਦੇ ਵਿੱਚ ਹੋਣਗੇ, ਉਹਨਾਂ ਵਿੱਚ ਨੰਬਰਿੰਗ ਲੱਗੂਗੀ। ਅਤੇ ਜਿਹੜਾ ਚੌਥਾ ਰਾਊਂਡ ਜਿਹੜਾ ਹੁੰਦਾ ਸਾਡਾ ਕੁਐਸਚਨ ਆਨਸਰ ਰਾਊਂਡ ਹੁੰਦਾ। ਜਿਹੜਾ ਕੁਐਸਚਨ ਆਨਸਰ ਰਾਊਂਡ ਹੁੰਦਾ, ਇਹ ਟੋਟਲੀ ਡਿਫਰੈਂਟ ਆ ਇਸ ਦੂਜੇ ਕੰਟੈਸਟੈਂਟਸ ਦੇ ਨਾਲ, ਕੰਟੈਸਟ ਦੇ ਨਾਲੋਂ। ਇਹਦੇ ਵਿੱਚ ਅਸੀਂ ਇਹ ਆ ਕਿ ਅਸੀਂ ਰਿਟਨ ਦੇ ਵਿੱਚ ਪੇਪਰ ਬੇਸਡ ਅਸੀਂ ਕੁਐਸਚਨ ਕਰਵਾਉਂਦੇ ਹਾਂ ਅਤੇ ਜਿਹੜਾ ਕਿ ਕੁੜੀਆਂ ਨੂੰ ਟਾਈਮ ਦਿੱਤਾ ਜਾਂਦਾ ਆ 10 ਮਿੰਟ ਦਾ, ਉਹਦੇ ਵਿੱਚ ਆਪਣੇ ਕੁਐਸਚਨਸ ਰਾਊਂਡ ਕੰਪਲੀਟ ਕਰਦੇ ਨੇ ਅਤੇ ਉਹਨਾਂ ਦੀਆਂ ਫਾਈਲਸ ਵਿੱਚ ਉਹ ਜਿਹੜਾ ਕੁਐਸਚਨ ਜਦੋਂ ਪਹੁੰਚ ਜਾਂਦੇ ਨੇ, ਫਿਰ ਜੱਜਸ ਉਹਦੀ ਨੰਬਰਿੰਗ ਕਰਦੇ ਨੇ। ਅਤੇ ਇੱਕ ਅਸੀਂ ਅੱਜ ਮੈਂ ਪੰਜਾਬ ਟੀਵੀ ਮੀਡੀਆ 'ਤੇ ਮੈਂ ਰਿਵੀਲ ਕਰੂੰਗੀ ਕਿ ਇਸ ਵਾਰ ਅਸੀਂ ਆਡੀਅੰਸ ਪੋਲ ਵੀ ਰੱਖ ਰਹੇ ਹਾਂ, ਜਿਹੜੀ ਕਿ ਉਸ ਟਾਈਮ 'ਤੇ ਥੋੜ੍ਹੇ ਜਿਹੇ ਮਿੰਟ ਲਈ ਖੁੱਲੂਗੀ ਅਤੇ ਨਾਲ ਦੀ ਨਾਲ ਉਹਦੀ VOTING ਹੋ ਕੇ ਸੇਮ ਟਾਈਮ 'ਤੇ ਸੇਮ ਜਿਹੜੀ ਆਡੀਅੰਸ ਦੇਖ ਰਹੀ ਆ ਉਹਦੀ VOTING ਕਰੂਗੀ ਅਤੇ ਉਹਨੂੰ ਵੀ ਅਸੀਂ ਵਿੱਚ ਇਨਕਲੂਡ ਕਰਾਂਗੇ ਅਤੇ ਉਹਦੇ
ਹਾਂ, ਉਹਦੇ ਵੀ 20 ਨੰਬਰ ਹੋਣਗੇ।
ਬੇਸ 'ਤੇ ਵੀ ਜਿਹੜੇ ਆ ਉਹ ਲੱਗਣਗੇ ਇਹਨਾਂ ਦੇ ਨੰਬਰ ਅਤੇ ਫਿਰ ਸਾਡਾ ਜਿਹੜਾ ਵਿਨਰ ਆ ਫਾਈਨਲ ਪਾਸ ਆਊਟ ਹੋ ਕੇ ਅਤੇ ਤੁਹਾਡੀ ਝੋਲੀ ਮੈਲਬਨ ਦੇ ਲੋਕਾਂ ਦੀ ਝੋਲੀ ਪਾਵਾਂਗੇ। ਅਤੇ ਸਾਡੇ ਜਿਹੜੇ ਪਿਛਲੇ ਕੰਟੈਸਟੈਂਟਸ ਨੇ ਉਹ ਕਾਫੀ ਵਧੀਆ ਕਰ ਰਹੇ ਨੇ ਇਸ ਟਾਈਮ 'ਤੇ। ਹਾਂਜੀ, ਪ੍ਰੈਜ਼ੈਂਟ। Thank you.
ਇੱਕ ਵਧੀਆ ਪਲੇਟਫਾਰਮ ਮਿਲ ਗਿਆ ਉਹਨਾਂ ਨੂੰ।
ਬਿਲਕੁਲ, ਆਪਾਂ ਇਹ ਚੀਜ਼ ਤਾਂ ਦੇਖੀ ਹੈ ਕਿ ਵੀ ਜਿਵੇਂ ਹੁਣ ਜਿਹੜੇ ਨਿਕਲ ਕੇ ਆਉਣਗੇ ਪਾਰਟੀਸਪੈਂਟਸ ਜਿਹੜੇ ਆ ਫਾਈਨਲਸ ਜਾਂਦੇ ਆ ਜਾਂ ਕੋਈ ਵੀ ਮੁਕਾਮ ਹਾਸਲ ਕਰਦੇ ਆ, ਕਈ ਵਾਰ ਹੁੰਦਾ ਵੀ ਇਹ ਨਹੀਂ ਫਸਟ, ਉਹ ਨਹੀਂ ਫਸਟ, ਪਰ ਜਿਹੜੇ ਕੁਛ ਨੰਬਰਿੰਗ ਦੇ ਵਿੱਚ ਮੈਰਿਟ ਦੇ ਵਿੱਚ ਅੱਗੇ ਹੁੰਦੇ ਆ, ਕਿਸੇ ਨਾ ਕਿਸੇ ਉਹ ਮੁਕਾਮ ਨੂੰ ਹਾਸਲ ਕਰਦੇ ਆ। ਜੇ ਆਪਾਂ ਵੇਖੀਏ ਪਿਛਲੇ ਜਿਹੜੇ ਹੋ ਕੇ ਹਟੇ ਨੇ ਆਪਣੇ ਸਾਵਨ ਕੁਈਨਸ ਦੇ ਜਿਹੜੇ ਮੁਕਾਬਲੇ ਆ, ਉਹਨਾਂ ਦੇ ਵਿੱਚੋਂ ਕਾਫੀ ਜਾਣੇ ਸਕਸੈਸਫੁਲੀ ਪਲੇਟਫਾਰਮ ਜਿਹੜੇ ਆ ਉਹ ਅਵੇਲ ਕਰ ਚੁੱਕੇ ਆ।
ਹਾਂਜੀ
ਜੇ ਐਕਸਾਈਟਮੈਂਟ ਜਗਾਉਣੀ ਹੋਵੇ ਆਪਾਂ ਸਾਰਿਆਂ ਅੰਦਰ ਤੇ ਉਹਦੇ ਬਾਰੇ ਜ਼ਰੂਰ ਦੱਸੋ ਵੀ ਕੀ ਕੀ ਜਿਹੜੇ ਹੁਣ ਤੱਕ ਦੋਨੇ, ਮੈਂ ਦੱਸ ਦਿਆਂ
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਤੁਸੀਂ ਦੱਸੋ।
ਵੀ ਕਿਹੜੇ ਕਿਹੜੇ ਗਾਣੇ ਚ ਆਏ, ਕਿਹੜੇ ਕਿਹੜੇ ਫਿਲਮਾਂ। ਚੰਗਾ ਲੱਗਦਾ ਜਦੋਂ ਤੁਸੀਂ ਆਪ ਦੱਸੋ ਵੀ ਸਾਡੇ ਇੱਕ ਦੂਜੇ ਵੱਲ ਇੰਨਾ ਕ੍ਰੈਡਿਟ ਨਹੀਂ ਦੇਣਾ ਬਣਦਾ ਹੁੰਦਾ, ਠੀਕ ਆ?
ਹਾਂਜੀ ਹਾਂਜੀ, ਨਹੀਂ ਤੁਸੀਂ ਆਪ ਤੁਸੀਂ।
ਇੱਕ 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 ਕਰ ਲਓ ਸਵਾਲ, ਇੱਕ ਸਵਾਲ ਹੋਰ ਮੇਰੇ ਕੋਲ ਹੈਗਾ, ਦੱਸੋ। ਚਲੋ।
ਚਲੋ thank you. ਇਹ ਭੈਣ ਮੈਨੂੰ ਹਮੇਸ਼ਾ ਅੱਗੇ ਕਰ ਦਿੰਦੀ।
ਤੇ ਚਲੋ ਭੈਣ ਦਾ ਮਾਣ ਰੱਖਦੇ ਆ, ਭਾਜੀ ਦਾ ਵੀ ਮਾਣ ਰੱਖਦੇ ਆ। ਤੇ ਇਹਦੇ ਵਿੱਚ ਇਹ ਹੈ ਵੀ ਜਿਹੜਾ ਸਾਡਾ ਟੈਲੈਂਟ ਅੱਗੇ ਨਿਕਲ ਕੇ ਆਉਂਦਾ, ਉਹ ਜਦੋਂ ਫਾਈਨਲ ਤੱਕ ਪਹੁੰਚਦਾ ਨਾ, ਉਹ ਇੰਨਾ ਕੁ ਪੱਕ ਜਾਂਦਾ, ਇੰਨਾ ਕੁ ਕੋਨਫੀਡੈਂਟ ਹੋ ਜਾਂਦਾ, ਇੰਨੀਆਂ ਕੁ ਰਿਹਾਰਸਲ ਅਸੀਂ ਕਰਵਾਉਂਦੇ ਹਾਂ, ਇੰਨਾ ਕੁ ਟੈਲੈਂਟ ਉਹਨਾਂ ਨੂੰ ਕਰ ਦਈਦਾ ਉਹਨਾਂ 'ਚ ਬੂਸਟ, ਕਿ ਉਹ ਅੱਗੇ ਜਾ ਕੇ ਕਿਸੇ ਵੀ ਪਲੈਟਫਾਰਮ 'ਤੇ ਆਪਣੇ ਆਪ ਨੂੰ ਸਟੈਂਡ ਕਰ ਸਕਦੇ ਨੇ, ਫੇਸ ਕਰ ਸਕਦੇ ਨੇ। ਲਾਸਟ ਐਗਜ਼ਾਮਪਲ ਮੈਂ ਆਪਣੇ ਲਾਸਟ ਈਅਰ ਵਿਨਰ ਦੀ ਮੈਂ ਦਊਂਗੀ, ਜਤਿੰਦਰ ਕੌਰ ਜਟਾਣਾ। ਇਸ ਟਾਈਮ 'ਤੇ she is hosting the event, ਉਹ ਬ੍ਰਿਸਬੇਨ ਗਈ ਸੀਗੀ ਹੈ ਨਾ, ਅਤੇ ਹਰਭਜਨ ਮਾਨ ਜੀ ਦਾ ਸ਼ੋਅ ਉਹਨਾਂ ਨੇ ਸਾਰੇ MC ਸੀਗੀ ਉੱਥੇ, ਅਤੇ ਉਸ ਤੋਂ ਬਾਅਦ ਉਹਨੇ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਆ। ਸਾਡੀ ਇੱਕ ਉਸ ਤੋਂ ਲਾਸਟ ਈਅਰ ਦੀ ਸੀਗੀ ਹਰਜੋਤ, ਉਹਨੇ ਹਰਭਜਨ ਮਾਨ ਜੀ ਨਾਲ ਉਹਨਾਂ ਨੇ ਗਾਣੇ ਦੀ ਸ਼ੂਟਿੰਗ ਕੀਤੀ। ਫਿਰ ਜਿਹੜੀਆਂ ਵੱਖ ਵੱਖ ਆਪਣੇ ਆਪਣੇ ਤਰੀਕੇ ਦੇ ਨਾਲ ਉਹ ਕੁਛ ਨਾ ਕੁਛ, ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਕਰਦੀਆਂ, ਕਿਉਂਕਿ ਉਹਨਾਂ ਦਾ ਕੋਨਫੀਡੈਂਸ ਬੂਸਟ ਹੋ ਗਿਆ। ਉਹ they can stand anywhere, they can face anyone, they can face any director, producer, any. ਉਹ ਉਹਨਾਂ 'ਚ ਇੰਨਾ ਕੁ ਅਸੀਂ ਕੋਨਫੀਡੈਂਸ ਬੂਸਟ ਕਰ ਦਿੰਦੇ ਹਾਂ। ਉਹ ਜਿਹੜਾ ਸਾਡੇ ਜਿਹੜੇ event ਤੋਂ ਜਿਹੜੀਆਂ ਕੁੜੀਆਂ ਨਿਕਲ ਕੇ ਆਉਂਦੀਆਂ, ਉਹ ਕੁਛ ਨਾ ਕੁਛ ਜ਼ਿੰਦਗੀ 'ਚ ਵਧੀਆ ਹੀ ਕਰਦੀਆਂ, ਅਤੇ ਇੱਕ ਸਾਨੂੰ ਮਾਣ ਆ ਕਿ ਅਸੀਂ ਇਹ ਪਲੈਟਫਾਰਮ ਪ੍ਰੋਵਾਈਡ ਕਰਦੇ ਹਾਂ ਅਤੇ ਸਾਡੇ ਪਲੈਟਫਾਰਮ ਦੇ ਥਰੂ ਕੁੜੀਆਂ ਨਿਕਲ ਕੇ ਆਉਂਦੀਆਂ ਅਤੇ ਕੋਨਫੀਡੈਂਟ ਹੁੰਦੀਆਂ। Thank you.
ਜਿਹੜੇ ਆਪਾਂ ਵੇਖਦੇ ਹਾਂ ਵੀ ਵੱਖੋ ਵੱਖਰੇ ਆਸਪੈਕਟਸ ਹੁੰਦੇ ਆ ਜਿਨ੍ਹਾਂ ਨੂੰ ਜੱਜ ਕਰਦੇ ਹਾਂ, ਇੱਕ ਸੱਜ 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 ਕੇ ਆਉਣਾ ਅਤੇ ਇੱਕ ਸੱਜ ਧੱਜ ਕੇ ਬੋਲਣਾ।
ਹਾਂਜੀ। ਹਾਂਜੀ।
ਅਤੇ ਤੁਸੀਂ ਇੰਟੈਲੀਜੈਂਸੀ ਵੀ ਉਹਨਾਂ ਦੀ, ਜਾਂ ਆਪਾਂ ਇੰਟੈਲੀਜੈਂਸ ਜਿਹੜੀ ਆਪਾਂ ਕਹਿ ਦਿੰਦੇ ਹਾਂ ਵੀ ਲਿਆਕਤ ਹੁੰਦੀ ਆ, ਜਾਂ ਆਪਾਂ ਉਹਨਾਂ ਨੂੰ ਕਹਿ ਦਿੰਦੇ ਵੀ ਸਮਾਜ 'ਚ ਵਿਚਰਨ ਦਾ ਤਰੀਕਾ, ਜਾਂ ਕੁੜੀਆਂ ਕਿਵੇਂ ਰਹਿਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਤਾਂ ਤੁਸੀਂ ਮੌਕਾ ਦਿੰਦੇ ਆ। ਇੱਕ ਵਧੀਆ ਗੱਲ ਲੱਗੀ ਵੀ HM designer ਆਪਦੇ ਆਪ 'ਚ ਸਾਰਾ ਕੁਛ ਇੱਕ ਪੈਕੇਜ ਆ, ਜਿਹਦੇ ਕੋਲੇ ਡਿਜ਼ਾਇਨ ਕਰਨ ਦੇ ਲਈ ਸਾਰਾ ਕੁਛ ਹੈਗਾ, ਪਰ ਇਹ ਮੌਕੇ ਦੇ ਰਹੇ ਨੇ ਅੱਡ ਅੱਡ ਵੱਖ ਵੱਖ। ਤੁਹਾਡੇ ਤੋਂ ਪੁੱਛਾਂਗੇ ਹੁਣ, ਮੈਂ ਆਨਸਰ ਤੁਹਾਨੂੰ ਦੇਣਾ ਪੈਣਾ ਹਰਜੋਤ। ਆਪਾਂ ਵੇਖਦੇ ਹਾਂ ਕਿ ਵੀ ਮੇਕਅਪ ਆਰਟਿਸਟ ਹੈਗੇ ਨੇ, ਬੈਕਡਰੋਪ ਆਰਟਿਸਟ ਹੈਗੇ ਨੇ, ਜਿਹੜੇ ਹੋਰ ਆਪਾਂ ਡਰੈਸਿਸ ਜਿਹੜੇ ਡਿਜ਼ਾਇਨ ਕਰਦੇ ਨੇ, ਜਾਂ ਇੱਕ ਕੰਪਲੀਟ ਜਦੋਂ ਆਪਾਂ ਫਾਈਨਲ ਤੱਕ ਪਹੁੰਚਣਾ, ਉਹ ਤੁਸੀਂ ਆਪ ਨਹੀਂ ਸੰਭਾਲ ਰਹੇ ਸਾਰਾ ਕੁਛ, ਵੱਖ ਵੱਖ ਸਾਰਿਆਂ ਨੂੰ ਜਿਹੜੇ ਆ ਓਪਰਚੁਨਿਟੀਜ਼ ਦੇ ਰਹੇ ਆ।
ਹਾਂਜੀ ਹਾਂਜੀ
ਇਹ ਇੱਕ ਬਹੁਤ ਵਧੀਆ ਖੂਬਸੂਰਤੀ ਵਾਲੀ ਗੱਲ ਆ।
ਹਾਂਜੀ, ਅਸੀਂ ਸਾਰਿਆਂ ਨੂੰ ਮੇਨ ਇਹ ਗੱਲ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਜਿੱਦਾਂ ਕਿ ਹੁਣ ਅਸੀਂ ਸਾਡੇ ਕੋਲ ਆਪ ਵੀ ਅਸੀਂ ਮਤਲਬ ਡਿਜ਼ਾਇਨ ਕਰਦੇ ਹਾਂ, ਆਲਸੋ ਫੈਸ਼ਨ ਡਿਜ਼ਾਇਨਿੰਗ ਹੈ ਨਾ, ਪਰ ਨਾਲ ਅਸੀਂ ਆਪਣਾ ਕੋਈ ਵੀ ਡਿਜ਼ਾਇਨ ਨਹੀਂ ਇੱਥੇ ਸ਼ੋਕੇਸ ਕਰ ਰਹੇ। ਸਾਡੇ ਨਾਲ ਅਸੀਂ ਇੱਕ ਰਾਜ ਭੁੱਲਰ ਜੀ ਨੇ, ਉਹ ਹਲੇ ਆਪਾਂ ਰਿਵੀਲ ਕਰਤੇ ਕਿ ਨਹੀਂ ਕਰਦੇ?
ਨਹੀਂ ਅਜੇ ਸਟਾਈਲਿਸ਼ ਬੁਟੀਕ ਤੋਂ।
ਹਾਂ, ਹੁਣ ਚਲੋ ਮੈਂ ਬੋਲਤਾ ਆ, ਪਰ ਸਾਡੇ ਉਹ ਆ ਡਿਜ਼ਾਇਨ, ਉਹ ਸਾਰਾ ਕੁਛ ਉਹ ਕਰ ਰਹੇ ਨੇ, ਅਤੇ ਜਿਹੜੀ ਜਵੈਲਰੀ ਆ ਉਹ ਸਾਡੇ ਕੀਰਤ ਡਿਜ਼ਾਇਨ ਉਹ ਤੋਂ ਹੋ ਰਹੀ ਆ, ਅਤੇ ਬਾਕੀ ਮੇਕਅਪ ਆਰਟਿਸਟ ਆ ਉਹ ਅਸੀਂ ਹੈ ਨਾ ਸਾਰਿਆਂ ਨੂੰ ਇੱਕ ਵਧੀਆ ਇੱਕ ਇਕੱਠਾ ਪਲੇਟਫਾਰਮ ਦੇ ਰਹੇ ਹਾਂ ਕਿ ਸਾਰੇ ਜਾਣੇ ਇਹਦੇ 'ਚ ਰਲ ਕੇ ਸਾਰੇ ਇੱਕ ਐਜ਼ ਏ ਟੀਮ ਵਰਕ ਕਰੀਏ, ਅਤੇ ਜਦੋਂ ਸਾਰੇ ਜਾਣੇ ਇੱਕ ਰਲ ਕੇ ਕੰਮ ਕਰਦੇ ਆ ਤਾਂ ਇੱਕ ਵਧੀਆ ਚੀਜ਼ ਨਿਕਲ ਕੇ ਆਉਂਦੀ ਆ।
ਹਾਂਜੀ।
ਬਿਲਕੁਲ।
Thank you ਜੀ।
ਮਨਦੀਪ, ਲਾਸਟ 'ਚ ਜੇ ਆਪਾਂ ਦੇਖਦੇ ਹਾਂ ਕਿ ਵੀ ਆਪਾਂ ਦੀ ਗ੍ਰੈਂਡ ਔਨ ਕੈਥੀਸ ਵੰਟਰਨਾ ਸਾਊਥ ਦੇ ਵਿੱਚ ਹੋਣ ਜਾ ਰਿਹਾ ਇਹ 8 ਸਤੰਬਰ ਨੂੰ ਫਾਈਨਲ ਜਿਹੜਾ, ਉਹਦੇ ਲਈ ਜਿਨ੍ਹਾਂ ਨੇ ਪਾਰਟੀਸਪੇਟ ਕਰਨਾ ਸੀ ਉਹ ਤਾਂ ਨਿਕਲ ਗਿਆ ਟਾਈਮ, ਉਹ ਤਾਂ ਆਲਰੇਡੀ ਸਿਲੈਕਟਡ ਹੈਗੇ ਆ। ਤੁਸੀਂ ਕਾਫੀ ਟਾਈਮ ਤੋਂ ਇਹ ਚੀਜ਼ ਨੂੰ ਪ੍ਰਮੋਟ ਕਰਦੇ ਆ ਰਹੇ, ਜਿਹੜੇ ਪਹੁੰਚ ਰਹੇ, ਜਿਹੜੀ ਆਡੀਅੰਸ ਆ ਜਿਨ੍ਹਾਂ ਨੇ ਆਉਣਾ, ਜਿਵੇਂ ਤੁਸੀਂ ਕਹਿੰਦੇ ਉਹਨਾਂ ਦੇ ਵੋਟਸ ਜਿਹੜੀਆਂ ਉਹ ਵੀ ਕਾਊਂਟ ਹੋਣਗੀਆਂ, ਅਤੇ ਜਿਹੜੀਆਂ ਕੁੜੀਆਂ ਦੇ ਲਈ ਸਪੈਸ਼ਲ ਹੈ ਉਹਨਾਂ ਲਈ ਆਪਾਂ ਦੱਸੀਏ ਕਿ ਵੀ ਕਿੱਥੇ, ਕਿਵੇਂ ਅਤੇ ਆਪਾਂ ਉਹਨਾਂ ਨੂੰ ਕਿੰਨੀ ਕੁ ਗਿਣਤੀ ਦੇ ਵਿੱਚ ਜਾਂ ਕੀ ਟਿਕਟਸ ਵਗੈਰਾ ਹੈਗੀ ਆ, ਸਾਰਾ ਐਂਡ ਦੇ ਵਿੱਚ ਆਪਾਂ ਦੱਸੀਏ ਕਿ ਇਨਵਾਈਟ ਕਰੀਏ ਕਿ ਇਨਫ ਹੋ ਗਿਆ?
ਹਾਂਜੀ, ਜਿਹੜਾ ਇਹਦੇ ਪ੍ਰੋਗਰਾਮ ਦਾ ਤੁਸੀਂ ਹਿੱਸਾ ਜਿਹੜਾ ਤਾਂ ਹੀ ਬਣ ਸਕਦੇ ਹੋ, ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗੀ ਕਿ ਇਹਦੀਆਂ ਜਿਹੜੀਆਂ ਟਿਕਟਸ ਨੇ ਉਹ premier.com 'ਤੇ ਟਿਕਟਸ ਦੇ ਉੱਤੇ ਤੁਸੀਂ ਜਾ ਕੇ ਬਾਏ ਕਰ ਸਕਦੇ ਹੋ। ਅਤੇ ਤੁਸੀਂ ਇਹਨਾਂ ਦੇ ਜਿਹੜੇ ਲਿੰਕ ਹੈ ਸਾਡੇ ਫੇਸਬੁੱਕ ਪੇਜ ਜਿਹੜੇ ਆ HM designer Saawan queen, ਅਤੇ ਸਾਡੀਆਂ ਦੋਨਾਂ ਭੈਣਾਂ ਦੀਆਂ ਆਪਣੀਆਂ ਪ੍ਰੋਫਾਈਲ 'ਤੇ ਅਸੀਂ ਸ਼ੇਅਰਿੰਗ ਕਰਦੇ ਰਹਿੰਦੇ ਹਾਂ, ਉਹਨਾਂ 'ਤੇ ਜਾ ਕੇ ਤੁਸੀਂ ਲਿੰਕ 'ਤੇ ਕਲਿੱਕ ਕਰਕੇ ਤੁਸੀਂ ਜਿਹੜੀਆਂ ਟਿਕਟਸ ਬੁੱਕ ਕਰਵਾ ਸਕਦੇ ਹੋ। ਟਿਕਟਸ ਅਸੀਂ ਬਹੁਤ ਕੋਸਟਲੀ ਨਹੀਂ ਰੱਖੀਆਂ, it's general tickets only $20 ਅਤੇ ਜਿਹੜੀ VIP ticket ਆ it's $35। ਅਤੇ ਇਹਦੇ ਵਿੱਚ ਤੁਹਾਨੂੰ ਜਿਹੜਾ ਆ ਇਹ ਨਹੀਂ ਆ ਕਿ ਤੁਸੀਂ ਆਓਗੇ ਅਤੇ ਤੁਹਾਨੂੰ ਪਾਣੀ ਨਹੀਂ ਮਿਲੂਗਾ, ਤੁਹਾਡੀਆਂ ਸਪੈਸ਼ਲ welcome drinks ਮਿਲਣਗੀਆਂ ਤੁਹਾਨੂੰ ਅਤੇ ਆਲ ਡੇ ਤੁਹਾਨੂੰ ਟੀ, ਕਾਫੀ, ਡਰਿੰਕਸ ਅਨਲਿਮਟਿਡ ਤੁਹਾਨੂੰ ਮਿਲਣਗੀਆਂ।
ਟੀ ਕੌਫੀ ਦਾ ਪ੍ਰਬੰਧ ਕੀਤਾ ਗਿਆ।
ਤੁਸੀਂ ਜਦੋਂ ਮਰਜ਼ੀ ਕਾਊਂਟਰ 'ਤੇ ਜਾ ਕੇ ਤੁਸੀਂ ਉੱਥੋਂ ਲੈ ਸਕਦੇ ਹੋ, ਉੱਥੇ ਲੱਗਾ ਹੋਊਗਾ ਸਾਰਾ ਕੁਛ। ਅਤੇ ਤੁਸੀਂ ਆਓ ਅਤੇ ਰਿਕੁਐਸਟ ਕਰਦੀ ਹਾਂ ਮੈਂ Saawan Queen ਦੀ ਸਾਰੀ ਟੀਮ ਵੱਲੋਂ, ਛੇਤੀ ਤੋਂ ਛੇਤੀ ਟਿਕਟਸ ਖਰੀਦੋ ਅਤੇ ਸਾਡੇ ਪ੍ਰੋਗਰਾਮ ਦਾ ਹਿੱਸਾ ਬਣੋ ਅਤੇ ਸਾਡੀ ਮਹਿਫਿਲ ਦੀ ਸ਼ਾਨ ਵਧਾਓ। ਅਸੀਂ ਜਿਹੜੇ ਆ ਪਲਕਾਂ ਵਿਛਾ ਕੇ ਤੁਹਾਡਾ ਭੈਣਾਂ ਦੋਵੇਂ ਸਵਾਗਤ ਕਰਾਂਗੇ, ਤੁਹਾਡਾ ਵੇਟ ਕਰਾਂਗੇ, ਤੁਹਾਡਾ ਇੰਤਜ਼ਾਰ ਕਰਾਂਗੇ। Thank you.
Thank you very much, thank you Mandeep, thank you Harjot. ਅਤੇ ਆਪ ਸਭ ਨੂੰ ਸੱਦਾ ਮਿਲ ਗਿਆ ਅਤੇ ਦੀ ਗ੍ਰੈਂਡ ਔਨ ਕੈਥੀਸ ਵੰਟਰਨਾ ਸਾਊਥ ਦੇ ਵਿੱਚ ਪਹੁੰਚੋ 8 ਸਤੰਬਰ ਨੂੰ। Thank you very much, ਸਤਿ ਸ਼੍ਰੀ ਅਕਾਲ।